ਕਰਨਾਟਕ ’ਚ ਭਿਆਨਕ ਸੜਕ ਹਾਦਸਾ ਵਾਪਰਿਆ। ਤੁਹਾਨੂੰ ਦੱਸ ਦੇ ਕਿ ਇੱਕ ਬੱਚਾ ਬੱਸ ਨਾਲ ਟਕਰਾਇਆ। ਸਕੂਲ ਬੱਸ ਫੜਨ ਲਈ ਭੱਜਿਆ ਜਾ ਰਿਹਾ ਸੀ ਬੱਚਾ ਤੇ ਅਚਾਨਕ ਅੱਗਿਓਂ ਆ ਰਹੀ ਬੱਸ ਨਾਲ ਬੱਚਾ ਟਕਰਾ ਗਿਆ। ਸੜਕ ਪਾਰ ਕਰਦੇ ਸਮੇਂ ਇਹ ਹਾਦਸਾ ਵਾਪਰਿਆ ਹੈ। ਤੇਜ਼ ਰਫ਼ਤਾਰ ਬੱਸ ਨਾਲ ਬੱਚਾ ਟਕਰਾ ਗਿਆ, ਜਿਸ ਤੋਂ ਬਾਅਦ ਬੱਚਾ ਗੰਭੀਰ ਜ਼ਖਮੀ ਹੋ ਗਿਆ। ਤੁਹਾਨੂੰ ਦੱਸ ਦੇ ਕਿ ਕਰਨਾਟਕ ਦੇ Anekal 'ਚ ਇਹ ਹਾਦਸਾ ਵਾਪਰਿਆ। ਗੰਭੀਰ ਹਾਲਤ 'ਚ ਬੱਚੇ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦੇ ਕਿ ਇੱਕ ਬੱਚਾ ਆਪਣੀ ਸਕੂਲ ਬੱਸ ਫੜਨ ਲਈ ਖੜਾ ਸੀ। ਜਿਵੇਂ ਹੀ ਬੱਸ ਸੜਕ ਤੋਂ ਲੰਘੀ ਤਾਂ ਬੱਚਾ ਇੱਕਦਮ ਬੱਸ ਫੜਨ ਲਈ ਭੱਜਿਆ ਤੇ ਆਵਾਜ਼ ਵੀ ਜਿਹੜੀ ਕਿ ਬੱਸ ਨੂੰ ਲਗਾ ਰਿਹਾ ਸੀ, ਤਾਂ ਦੂਏ ਪਾਸੇ ਬੱਚੇ ਨੇ ਨਹੀਂ ਦੇਖਿਆ ਕਿ ਸੜਕ 'ਚ ਕੋਈ ਬੱਸ ਜਾਂ ਵਾਹਨ ਆ ਰਿਹਾ ਹੈ ਤੇ ਬੱਚਾ ਜਿਵੇਂ ਹੀ ਅੱਗੇ ਭੱਜਿਆ ਅਤੇ ਸੜਕ ਤੇ ਪਹੁੰਚਣ ਸਾਰ ਹੀ ਇੱਕ ਤੇਜ਼ ਰਫ਼ਤਾਰ ਬੱਸ ਨਾਲ ਬੱਚਾ ਟਕਰਾ ਗਿਆ। ਹਾਲਾਂਕਿ ਬੱਚੇ ਦੇ ਟਕਰਾਉਣ ਤੋਂ ਬਾਅਦ ਬੱਸ ਰੁਕਦੀ ਵੀ ਹੈ ਤੇ ਬਾਅਦ 'ਚ ਉੱਥੋਂ ਚਲੀ ਜਾਂਦੀ ਹੈ ਤੇ ਬੱਚਾ ਉੱਥੇ ਹੀ ਤੜਪਦਾ ਰਹਿੰਦਾ ਹੈ। ਆਸ-ਪਾਸ ਦੇ ਲੋਕ ਇਹ ਸਭ ਕੁਝ ਦੇਖ ਕੇ ਉੱਥੇ ਇਕੱਠਾ ਹੋ ਜਾਂਦੇ ਨੇ, ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਕਿ ਬੱਚੇ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਾਲਾਂਕਿ ਬੱਸ ਚਾਲਕ ਦੀ ਗੱਲ ਕਰੀਏ ਤਾਂ ਬੱਸ ਚਾਲਕ ਦੀ ਇਸ ਵਿੱਚ ਕੋਈ ਵੀ ਗਲਤੀ ਨਹੀਂ ਹੈ, ਕਿਉਂਕਿ ਅਚਾਨਕ ਅਗਰ ਕੋਈ ਸਾਹਮਣੇ ਆ ਜਾਵੇ ਤਾਂ ਇੱਕਦਮ ਬ੍ਰੇਕ ਵੀ ਨਹੀਂ ਲੱਗਦੀ ਤੇ ਬੱਚਾ ਇਸ ਦੌਰਾਨ ਜਿਹੜਾ ਕੀ ਹੈ ਗੰਭੀਰ ਜ਼ਖਮੀ ਹੋਇਆ। ਤਸਵੀਰਾਂ ਵਿੱਚ ਵੀ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇੱਕ ਬੱਚਾ ਆਪਣੀ ਸਕੂਲ ਬੱਸ ਨੂੰ ਵੇਖ ਕੇ ਭੱਜਦਾ ਹੈ ਤੇ ਅਚਾਨਕ ਦੂਜੇ ਪਾਸਿਓਂ ਆ ਰਹੀ ਇੱਕ ਬੱਸ ਨਾਲ ਟਕਰਾ ਜਾਂਦਾ, ਜਿਸ ਤੋਂ ਬਾਅਦ ਸੜਕ ਤੇ ਹੀ ਡਿੱਗ ਜਾਂਦਾ ਹੈ। ਮੌਕੇ ਤੇ ਲੋਕ ਵੀ ਇਕੱਠੇ ਹੁੰਦੇ ਨੇ, ਜਿਸ ਤੋਂ ਬਾਅਦ ਬੱਚੇ ਨੂੰ ਜ਼ਖਮੀ ਹਾਲਤ 'ਚ ਹਸਪਤਾਲ ਪਹੁੰਚਾਇਆ ਜਾਂਦਾ ਹੈ। Bureau report, Chardikla Time T V.
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.